ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ, ਬਾਬਾ ਜੀ ਲਾਈਵ ਹੋਣ ਲੱਗੇ ਨੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਟੈਲੀਗ੍ਰਾਮ ਤੇ
ਆਪ ਕਰਨਾ ਪੈਂਦਾ, ਪਤਾ ਨਹੀਂ ਕਿਉਂ ਨਹੀਂ।
ਲਾਈਟ ਤਾਂ ਹੈ ਨਹੀਂ ਜੀ, ਇਹਨੂੰ ਕਿਵੇਂ ਚਲਾਉਂਗੇ?
ਉਹ ਇਹ ਕਦ ਕੀ ਪਤਾ ਕਦੋਂ ਅੱਜ ਮੈਨੂੰ ਨਾਲ। ਵਾਹਿਗੁਰੂ, ਵਾਹਿਗੁਰੂ।
ਲੈ, ਉਹ ਹੋ ਗਿਆ, ਉਹ ਮਰ ਗਿਆ, ਉਹ ਮਰ ਗਿਆ ਚੱਕਰੇ, ਆ ਚੱਕਰ ਮਰ ਗਿਆ ਤਾਂ ਆ ਘੁੰਮ ਰਿਹਾ ਚੱਕਰ। ਗੁਰਮੁਖੋ ਭਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਣ ਗਾਵਤ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹੋਏ ਅਚਿੰਤ, ਹੋਏ ਅਚਿੰਤ ਬਸੈ ਸੁਖ ਨਾਲ। ਸਾਸ ਗਰਾਸ ਹਰ ਨਾਮ ਸਮਾਲ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਸਾਰੀ ਸੰਗਤ ਪਿਆਰ ਸਾਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ। ਪਾਤਸ਼ਾਹ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਮਨ ਦੀ ਕਹਾਣੀ ਨੂੰ ਹਰ ਰੋਜ਼ ਮੂਹਰੇ ਰੱਖਦੇ। ਕਦੇ ਕਹਿੰਦੇ ਐ ਇਹ ਮਨ ਝੱਲਾ ਹੈ, ਇਹ ਮਨ ਬੌਲਾ ਹੈ, ਇਹ ਮਨ ਚਲਾਕ ਹੈ, ਇਹ ਮਨ ਚੰਚਲ ਹੈ। ਕਦੇ ਕਹਿ ਰਹੇ ਐ ਇਹ ਮਨ ਸੁੱਤਾ ਪਿਆ ਹੈ। ਕਦੇ ਕਹਿ ਰਹੇ ਐ ਇਹ ਮਨ ਹੈ ਜਿਹੜਾ ਇਹ ਵਿਗਾਰ ਕਰਦਾ ਹੈ।
ਤੇ ਹੁਣ ਪਾਤਸ਼ਾਹ ਕਹਿੰਦੇ ਇਹ ਮਨ ਮੈਲਾ ਹੈ, ਮੈਲਾ। ਇਹ ਮੈਲ ਕਿਵੇਂ ਉਤਰੇਗੀ? ਬੜਾ ਸੋਹਣਾ ਤਰੀਕਾ ਪਾਤਸ਼ਾਹ ਨੇ ਆਖਿਆ। ਕਿਹੜਾ? ਪਾਤਸ਼ਾਹ ਕਹਿੰਦੇ ਜਦੋਂ ਤੂੰ ਉਸ ਹਰੀ ਪਿਤਾ ਪਰਮਾਤਮਾ ਦੇ ਗੁਣ ਗਾਏਗਾ, ਉਸ ਵਕਤ ਤੇ ਠੀਕ ਹੈ, ਜਿਹੜੀ ਵਜ੍ਹਾ ਕਰਕੇ ਆਪਾਂ ਮਾਲਕ ਦੇ ਗੁਣ ਨਹੀਂ ਗਾਉਂਦੇ, ਜਿਹੜੀ ਵਜ੍ਹਾ ਕਰਕੇ ਸਾਡੇ ਮਨ ਤੇ ਮੈਲ ਲੱਗਦੀ ਹੈ, ਕਹਿੰਦੇ ਜਦੋਂ ਤੂੰ ਗੁਣ ਗਾਵੇਂਗਾ, ਇਹ ਤੇਰੀ ਹਉਮੈ ਹੈ ਨਾ ਜਿਹੜੀ, ਕਹਿੰਦੇ ਹਉਮੈ ਖਤਮ ਹੋ ਜਾਏਗੀ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਕਹਿੰਦੇ ਇਹ ਤੇਰੇ ਅੰਦਰੋਂ ਜਿਹੜਾ ਹਉਮੈ ਦਾ ਰੋਗ ਹੈ ਇਹ ਖਤਮ ਹੋ ਜਾਏਗਾ। ਫਿਰ ਪਤਾ ਕੀ ਕਹਿੰਦੇ ਆ ਪਾਤਸ਼ਾਹ? ਜਿਹੜੀ ਚੀਜ਼ ਆਪਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਫਿਰ ਕੇ ਲੱਭਦੇ ਹਾਂ, ਜਿਹੜੀ ਚੀਜ਼ ਅਸੀਂ ਮੰਦਰਾਂ, ਗੁਰਦੁਆਰਿਆਂ, ਡੇਰਿਆਂ ਦੇ ਵਿੱਚ ਜਾ ਕੇ ਲੱਭਦੇ ਹਾਂ, ਜਿਹੜੀ ਚੀਜ਼ ਅਸੀਂ ਪਹਾੜਾਂ ਜੰਗਲਾਂ ਦੇ ਵਿੱਚ ਜਾ ਕੇ ਲੱਭਦੇ ਹਾਂ, ਪਾਤਸ਼ਾਹ ਕਹਿੰਦੇ ਤੈਨੂੰ ਉਹ ਉੱਥੇ ਬੈਠੇ ਨੂੰ ਹੀ ਮਿਲ ਜਾਏਗੀ। ਕਦੋਂ ਮਿਲੇਗੀ? ਜਦੋਂ ਕਹਿੰਦੇ ਤੇਰੇ ਅੰਦਰ ਦੀ ਮੈਲ ਉਤਰੇਗੀ। ਮੈਲ ਧਿਆਨ ਨਾਲ ਸੁਣ ਲਿਓ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਖਤਮ ਹੋ ਗਈ। ਜਦੋਂ ਹਉਮੈ ਖਤਮ ਹੋ ਗਈ, ਫਿਰ ਪਾਤਸ਼ਾਹ ਕਹਿੰਦੇ ਸਮਝ ਲੈ ਤੇਰੀ ਚਿੰਤਾ ਵੀ ਖਤਮ ਹੋ ਗਈ, ਚਿੰਤਾ ਵੀ ਤੇਰੀ ਖਤਮ ਹੋ। ਹੋਏ ਅਚਿੰਤ ਬਸੈ ਸੁਖ ਨਾਲ। ਫਿਰ ਆਪਾਂ ਕੀ ਕਰਾਂਗੇ? ਸੁੱਖ ਦੇ ਨਾਲ ਸੁਖੀ ਸੁਖੀ ਬਸਾਂਗੇ, ਸਾਡੇ ਜਿਹੜੀ ਚਿੰਤਾ ਹੈ ਉਹ ਖਤਮ ਹੋ ਜਾਏਗੀ। ਹੋਏ ਅਚਿੰਤ ਬਸੈ ਸੁਖ ਨਾਲ। ਕੀ ਕਰਨਾ ਪਏਗਾ ਇਹਦੇ ਲਈ? ਪਾਤਸ਼ਾਹ ਕਹਿੰਦੇ ਇਹਦੇ ਲਈ ਤੈਨੂੰ ਸਵਾਸ ਤੇ ਗਰਾਸ ਸਿਮਰਨ ਕਰਨਾ ਪਏਗਾ। ਸਵਾਸ ਤੇ ਗਰਾਸ ਤੈਨੂੰ ਆਪਣੇ ਸਵਾਸ ਸੰਭਾਲਣੇ ਪੈਣੇ ਆ। ਪਾਤਸ਼ਾਹ ਕੀ ਕਹਿੰਦੇ? ਹੋਏ ਅਚਿੰਤ ਬਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸੰਭਾਲ।
ਕੁਝ ਕੁ ਗੁਰਮੁਖ ਇਹ ਚੀਜ਼ ਨੂੰ ਬੜਾ ਗੰਭੀਰਤਾ ਦੇ ਨਾਲ ਲੈ ਰਹੇ ਆ। ਉਹ ਕਹਿ ਰਹੇ ਹੈ, ਅਸੀਂ ਸੇਮ ਟੂ ਸੇਮ ਜੋ ਬਾਬਾ ਜੀ ਕਹਿ ਰਹੇ ਹੈ ਉਹ ਕਰ ਰਹੇ ਹਾਂ, ਪਰ ਸਾਡੀ ਨਾ ਤੇ ਚਿੰਤਾ ਖਤਮ ਹੋਈ ਅਤੇ ਨਾ ਸਾਨੂੰ ਕੋਈ ਸੁੱਖ ਮਿਲਿਆ। ਕਿਉਂ ਨਹੀਂ ਬਈ ਮਿਲਿਆ? ਕੀ ਹੋਇਆ? ਕਿੱਥੇ ਫਰਕ ਰਹਿ ਗਿਆ? ਫਰਕ ਉੱਥੇ ਰਹਿ ਗਿਆ ਜਿਹੜਾ ਆਪਾਂ ਨੇ ਪਹਿਲਾ ਬਚਨ ਬੋਲਿਆ ਸੀ ਪਹਿਲਾਂ, ਗੁਣ ਗਾਵਤ ਤੇਰੀ ਉਤਰਸ ਮੈਲ। ਅਸੀਂ ਗੁਣ ਤੇ ਗਾਏ ਐ, ਓਨੇ ਨਹੀਂ ਗਾਏ ਜਿੰਨੇ ਸਾਨੂੰ ਗਾਣੇ ਚਾਹੀਦੇ ਸੀ। ਨੰਬਰ 2, ਬਹੁਤ ਸਾਰੇ ਗੁਰਮੁਖ ਨੇ ਜਿਹੜੇ ਗੁਣ ਗਾਉਂਦੇ ਆ, ਕੱਢ ਲੈਂਦੇ ਆ ਵਿੱਚੋਂ ਟਾਈਮ, ਪਰ ਗੁਰਮੁਖ ਪਿਆਰਿਓ ਉਹ ਧਨ ਫਿਰ ਨਾ ਲਟਾ ਲੈਂਦੇ ਆ। ਜਿਹੜਾ ਧਨ ਇਕੱਤਰ ਕਰਦੇ ਐ ਉਹ ਧਨ ਨੂੰ ਲਟਾ ਲੈਂਦੇ ਆ। ਹੁਣ ਗੁਰਮੁਖ ਸੋਚਦੇ ਆ ਕਿ ਮੇਰਾ ਇੰਨੇ ਘੰਟੇ ਸਿਮਰਨ ਸੀ, ਮੇਰੇ ਕੋਲੇ ਇੰਨਾ ਧਨ ਜੁੜ ਗਿਆ, ਪਰ ਉਹ ਧਨ ਤੇ ਤੂੰ ਗਵਾ ਲਿਆ, ਉਹ ਤੇ ਧਨ ਤੂੰ ਲਟਾ ਲਿਆ। ਤੈਨੂੰ ਜੁੜਿਆ ਹੋਇਆ ਧਨ ਜਿਹੜਾ ਤੈਂ ਸਿਮਰਨ ਕੀਤਾ ਤੈਨੂੰ ਦਿਖਾਈ ਦੇ ਗਿਆ, ਜਿਹੜੇ ਵਿੱਚ ਦੀ ਤੂੰ ਅਣਗਹਿਲੀਆਂ ਕੀਤੀਆਂ। ਦੱਸੋ, ਧਿਆਨ ਦੇ ਕੇ ਦੇਖੋ ਸੰਗਤ ਜੀ, ਜਿੰਨੇ ਵੀ ਸੰਗਤ ਇਸ ਵਕਤ ਜੁੜੀ ਹੋਈ ਹੈ, ਧਿਆਨ ਦੇ ਕੇ ਦੇਖਿਓ ਸਾਰੇ, ਕਿੰਨੇ ਘੰਟੇ ਸਿਮਰਨ ਕਰਦੇ ਆ ਆਪਾਂ। ਪਹਿਲਾਂ ਤੇ ਉਸ ਵਕਤ ਹੀ ਦੇਖ ਲਓ ਜਦੋਂ ਆਪਾਂ ਸਿਮਰਨ ਕਰਦੇ ਆ, ਸਾਡੇ ਅੰਦਰ ਕਿੰਨੇ ਫੁਰਨੇ ਚੱਲਦੇ ਆ, ਕਿੰਨੇ ਫੁਰਨੇ ਚੱਲਦੇ ਆ। ਨੰਬਰ 2, ਜਿਹੜੇ ਸਮੇਂ ਫਿਰ ਆਪਾਂ ਸਿਮਰਨ ਨਹੀਂ ਕਰਦੇ, ਜਿਹੜੇ ਸਮੇਂ ਦੇ ਵਿੱਚ ਆਪਾਂ ਸਿਮਰਨ ਨਹੀਂ ਕਰਦੇ, ਉਸ ਵਕਤ ਸਾਡਾ ਮਨ ਕਿੱਥੇ ਕਿੱਥੇ ਉਡਾਰੀਆਂ ਮਾਰਦਾ। ਉਹ ਜਦੋਂ ਮਨ ਉਡਾਰੀਆਂ ਮਾਰਦਾ, ਉਸ ਵੇਲੇ ਅਸੀਂ ਕੀ ਕੁਝ ਬੋਲੇ, ਕੀ ਕੁਝ ਬੋਲਿਆ ਸੀ, ਕੀ ਕੁਝ ਸੋਚਿਆ ਸੀ, ਕੀ ਕੁਝ ਵਿਚਾਰਿਆ ਸੀ, ਕੀ ਕੁਝ ਕਿਹਾ ਸੀ, ਕੀ ਕੁਝ ਸੁਣਿਆ ਸੀ, ਕੀ ਕੁਝ ਲਿਆ ਸੀ ਤੇ ਕੀ ਕੁਝ ਦਿੱਤਾ ਸੀ। ਉਹ ਜਿਹੜਾ ਬਾਕੀ ਦਾ ਸਮਾਂ ਹੈ, ਉਦੋਂ ਕੀ ਕੁਝ ਕੀਤਾ ਸੀ ਆਪਾਂ। ਗੁਰਮੁਖ ਪਿਆਰਿਓ, ਸੱਚ ਜਾਣਿਓ, ਸੱਚ ਜਾਣਿਓ, ਅਸੀਂ ਜਿਹੜੀ ਮੈਲ ਉਤਾਰੀ ਸੀ ਨਾ, ਗੁਣ ਗਾਵਤ ਤੇਰੀ ਉਤਰਸ ਮੈਲ, ਜਿੰਨੀ ਕੁ ਉਤਾਰੀ ਅਸੀਂ ਉਸ ਤੋਂ ਵੀ ਜ਼ਿਆਦਾ ਲਾ ਲਈ। ਜਿੰਨੀ ਦੇਰ ਅਸੀਂ ਸਿਮਰਨ ਕੀਤਾ ਉਹ ਸਾਨੂੰ ਦਿਖਾਈ ਦੇ ਗਿਆ ਕਿ ਬਾਬਾ ਜੀ ਅਸੀਂ ਇੰਨੇ ਘੰਟੇ ਤੁਹਾਡੇ ਬਚਨ ਮੰਨੇ, ਪਰ ਜਿਹੜੇ ਇੰਨੇ ਘੰਟੇ ਬਚਨ